ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮਹਿੰਗੇ ਮਹਿੰਗੇ ਘੋੜੇ, ਚੈਂਪੀਅਨ ਘੋੜੇ ਪਹੁੰਚੇ ਨੇ। ਜਿਹੜੇ ਨੁਕਰੇ ਘੋੜੇ ਘੋੜੀਆਂ ਨੇ, ਉਹਨਾਂ ਦਾ ਵੀ ਚੈਂਪੀਅਨ ਇਹ ਆ ਘੋੜਾ ਜਿਉਣਾ।
ਇਹਦੀ ਅਠਾਹਠ ਪਲੱਸ ਫੱਟੀ ਵਾਲੀ ਹਾਈਟ ਹੈ ਜੀ। ਇਹਦੀ ਪਿੰਕਨੈਸ ਬਿਊਟੀ ਇਹ ਨੈਚੁਰਲ ਸਪੌਟਲੈਸ ਹੈ ਜੀ, ਕੋਈ ਇੱਕ ਇਹਦੇ ਤੇ ਸਿੰਗਲ ਕਾਲਾ ਦਾਗ ਵੀ ਨਹੀਂ।
ਚੈਂਪੀਅਨ ਘੋੜਿਆਂ ਦੀ ਡਿਮਾਂਡ ਵੀ ਬੜੀ ਹੁੰਦੀ ਕਿ ਬਾਈ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਬੜੀਆਂ ਬੜੀਆਂ ਕੰਪਨੀਆਂ ਵੀ ਆਉਂਦੀਆਂ, ਆਉਂਦੀ ਡਿਮਾਂਡ।
ਹਾਂਜੀ ਹਾਂਜੀ।
ਜਦੋਂ ਆਪਣਾ ਸ਼ੌਂਕ ਬਿਜ਼ਨਸ ਬਣ ਜਾਂਦਾ ਨਾ ਜੀ, ਉਦੋਂ ਪੈਸਾ ਫਿਰ ਆਉਂਦਾ ਹੀ ਆਪ।
ਹਾਂ,
ਇਹ ਇਕੱਲੇ ਬੰਦਿਆਂ ਦਾ ਕੰਮ ਨਹੀਂ ਗਾ ਜੀ, ਨਾਲ ਸਾਰੇ ਪਰਿਵਾਰ ਹੀ ਵਿੱਚ ਰਲ ਕੇ ਦਾਣਾ ਪਾਣੀ ਪਾਉਣਗੇ ਤਾਂ ਘੋੜਾ ਤਿਆਰ ਹੋਊਗਾ ਜੀ।
ਤੇ ਨੌਜਵਾਨ ਤੁਸੀਂ ਦੇਖ ਸਕਦੇ ਹੋ ਸ਼ੌਂਕ ਵੀ ਪੂਰਾ ਕਰ ਰਹੇ ਨੇ, ਬਿਜ਼ਨਸ ਵੀ ਹੈ ਤੇ ਅੱਗੇ ਬਰੀਡਿੰਗ ਵੀ ਕਰ ਰਹੇ ਨੇ, ਘੋੜਾ ਵੀ ਚੈਂਪੀਅਨ ਆ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮਹਿੰਗੇ ਮਹਿੰਗੇ ਘੋੜੇ, ਚੈਂਪੀਅਨ ਘੋੜੇ ਪਹੁੰਚੇ ਨੇ। ਇਹ ਧਰਤੀ ਸ਼ਹੀਦਾਂ ਦੀ ਧਰਤੀ ਆ, ਜਿੱਥੇ ਕਦੇ ਘੋੜਿਆਂ ਨਾਲ ਜੰਗ ਹੋਈ ਤੇ ਅੱਜ ਇਹ ਉੱਤਰ ਭਾਰਤ ਦੀ ਸਭ ਤੋਂ ਵੱਡੀ ਮੰਡੀ ਹੈ ਘੋੜਿਆਂ ਦੀ, ਤੇ ਨਾਲ ਦੀ ਨਾਲ ਪੂਰੇ ਭਾਰਤ ਦੇ ਵਿੱਚੋਂ ਵੱਖ-ਵੱਖ ਸੂਬਿਆਂ ਤੋਂ ਲੋਕ ਇੱਥੇ ਆਪਣੇ ਆਪਣੇ ਜਾਨਵਰ ਲੈ ਕੇ ਆਉਂਦੇ ਨੇ। ਇਹ ਘੋੜਾ ਤੁਹਾਨੂੰ ਦਿਖਾ ਦਿੰਦੇ ਆ, ਇਹ ਚੈਂਪੀਅਨ ਘੋੜਾ ਏ। ਇਹ ਚੈਂਪੀਅਨ ਦਾ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਨਾਮ, ਫਸਟ ਇਨਾਮ ਜਿਹੜੇ ਨੇ ਉਹ ਘੋੜੇ ਦੇ ਜਿਹੜੇ ਗਲਾਂ ਦੇ ਵਿੱਚ ਪੱਟੀਆਂ ਪਾਈਆਂ ਉੱਤੇ ਦਿਸ ਰਹੇ ਨੇ ਕਿ ਚੈਂਪੀਅਨ ਘੋੜਾ ਏ। ਇਹਦੇ ਬਾਰੇ ਜਾਣਕਾਰੀ ਲੈਂਦੇ ਆ ਕਿ ਕਿੱਥੋਂ ਕਿੱਥੋਂ ਕੀ ਕੀ ਕਿਹੜੇ ਕਿਹੜੇ ਪ੍ਰਾਈਜ਼ ਇਹ ਜਿੱਤਿਆ ਏ। ਬਾਈ ਜੀ ਨਾਲ, ਬਾਈ ਜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਅਰਸ਼ਦੀਪ ਸਿੰਘ,
ਅਰਸ਼ਦੀਪ ਜੀ, ਕਿਹੜੇ ਪਿੰਡ ਤੋਂ?
ਆਪਣਾ ਪਿੰਡ ਹੈ ਜੀ ਠਾੜਾ, ਡਿਸਟ੍ਰਿਕਟ ਫਰੀਦਕੋਟ।
ਡਿਸਟ੍ਰਿਕਟ ਫਰੀਦਕੋਟ ਤੋਂ। ਅੱਛਾ, ਘੋੜੇ ਬਾਰੇ ਜਾਣਕਾਰੀ ਦਿਓ ਕਿ ਕੀ ਨਾਮ ਹੈ ਇਹਦਾ, ਕਿੱਥੋਂ ਕਿੱਥੋਂ ਇਹਨੇ ਨਾਮ ਜਿੱਤੇ ਨੇ।
ਇਹਦਾ ਨਾਮ ਹੈ ਜੀ ਜਿਉਣਾ, ਤੇ ਅੱਜ ਤੱਕ ਜਿੰਨੇ ਵੀ
ਅੱਛਾ, ਇੱਕ ਪਹਿਲਾਂ ਜਿਉਣੇ ਤੋਂ ਰੁਕਦੇ ਆ ਕਿ ਇਹ ਜਿਉਣਾ ਨਾਮ ਤੁਸੀਂ ਰੱਖਿਆ ਜਾਂ ਕਿ ਕਿਤੋਂ ਖਰੀਦਿਆ ਸੀ ਉਦੋਂ ਪਹਿਲਾਂ ਹੀ ਆਇਆ?
ਆਹ ਪਹਿਲਾਂ ਹੀ ਰੱਖਿਆ ਆਇਆ ਸੀਗਾ ਨਾਮ ਕੁਦਰਤੀ ਤੌਰ ਤੇ ਪਹਿਲਾਂ।
ਰੱਖਿਆ ਆਇਆ ਸੀ। ਹਾਂ, ਹੁਣ ਦੱਸੋ ਜੀ ਜਿਉਣੇ ਬਾਰੇ।
ਹਾਂਜੀ ਹਾਂਜੀ। ਜਿਉਣਾ ਇਹ ਆਪਣਾ ਜਿੰਨੇ ਵੀ ਅੱਜ ਤੱਕ ਸ਼ੋਆਂ 'ਚ ਪਾਇਆ ਜੀ, ਦੋ ਹਜ਼ਾਰ ਤੇਈ ਚੋਂ Muktsar show, Faridkot show, Hanumangarh show, Ludhiana show, empire horse cup, ਉਹਦੇ ਸਟੈਲਨ ਕੈਟੇਗਰੀ ਤੋਂ ਜਿੱਤੇ ਜਿੱਤਿਆ, ਨਾਲ ਨਾਲ ਇਹ ਚੈਂਪੀਅਨ ਆਫ the champion ਵੀ ਉੱਥੇ ਬਣਿਆ ਜੀ।
ਅੱਛਾ, ਮੈਨੂੰ ਸਟੈਲੀਅਨ ਦੇ ਬਾਰੇ ਇੱਕ ਵਾਰੀ ਦੱਸੋ, ਸਟੈਲੀਅਨ ਕੈਟਾਗਰੀ ਕੀ ਹੁੰਦੀ ਹੈ?
ਸਟੈਲਨ ਕੈਟੇਗਰੀ ਜਿਹਦੇ ਵਿੱਚ ਚਾਰ ਦੰਦ ਸਾਹਣ ਘੋੜੇ ਹੁੰਦੇ, ਜਿਹੜੇ ਯੰਗ ਸਟੈਲਨ ਬਣ ਚੁੱਕੇ ਹੁੰਦੇ ਆ।
ਸਟੈਲੀਅਨ ਘੋੜੇ, ਜੰਗ ਘੋੜੇ ਜਿਹੜੇ।
ਹਾਂਜੀ ਹਾਂ, ਯੰਗ ਘੋੜੇ ਹੁੰਦੇ ਆ ਜਿਹੜੇ, ਉਹ ਉਹਨਾਂ ਦਾ ਕੈਟੇਗਰੀ ਹੁੰਦੀ ਆ। ਇਹ ਅਰਡ ਕੈਟੇਗਰੀ ਹੁੰਦੀ ਆ, ਜਿੱਦਾਂ ਨਕੰਦ ਦੋ ਦੰਦ ਅਤੇ ਫਿਰ ਚਾਰ ਦੰਦ ਘੋੜੇ ਹੁੰਦੇ ਆ ਜਾਂ ਘੋੜੇ ਜਾਂ ਘੋੜੀਆਂ। ਇਹ ਅਰਡ ਕੈਟੇਗਰੀ ਦੇ ਹਿਸਾਬ ਨਾਲ ਸ਼ੋਅ ਹੁੰਦੇ ਹੁੰਦੇ ਆ, ਜਿਨ੍ਹਾਂ ਵਿੱਚ ਘੋੜਿਆਂ ਦੇ ਵਿੱਚੋਂ ਪਹਿਲਾਂ ਦੋ ਦੰਦ ਵਿੱਚ ਫਰੀਦਕੋਟ ਸ਼ੋਅ ਵੀ ਚੈਂਪੀਅਨ ਇਹ ਵਿਨ ਕਰ ਚੁੱਕੇ ਆ।
ਅੱਛਾ, ਪੁੱਛਿਆ ਮੈਂ ਤੁਹਾਨੂੰ ਤਾਂ ਕਿ ਜੰਗ ਜੀ ਉਮਰ ਆ ਤੁਹਾਡੀ, ਘੋੜਿਆਂ ਬਾਰੇ ਕਿੰਨੀ ਕੁ ਜਾਣਕਾਰੀ ਹੈ ਕੀ ਹਨਾ?
ਉਹ ਤਾਂ ਦੇਖੋ ਜੀ, ਜਿਵੇਂ ਜਿਵੇਂ ਅੱਗੇ ਅੱਗੇ ਆਈ ਜਾਂਦਾ ਤਜਰਬਾ, ਜਿਵੇਂ ਜਿਵੇਂ ਉਮਰ ਹੋਈ ਜਾਂਦੀ ਉਸ ਹਿਸਾਬ ਨਾਲ।
ਅੱਛਾ, ਘੋੜਿਆਂ ਦਾ ਸ਼ੌਂਕ ਕਦੋਂ ਪੈ ਗਿਆ ਤੁਹਾਨੂੰ?
ਘੋੜਿਆਂ ਦਾ ਸ਼ੌਂਕ ਪਹਿਲਾਂ ਸ਼ੁਰੂ ਤੋਂ ਹੀ ਸੀ, ਦਾਦੇ ਪੜਦਾਦਾ ਪਹਿਲਾਂ ਤੋਂ ਹੀ ਰੱਖਦੇ ਹੀ ਆਏ ਹਾਂ ਜੀ ਆਪਾਂ ਘੋੜੇ।
ਰੱਖਦੇ ਆਏ ਸੀ
ਹਾਂਜੀ ਹਾਂਜੀ, ਪਹਿਲਾਂ ਤੋਂ, ਪੁਰਾਣੇ ਸਮੇਂ ਤੋਂ ਹੀ, ਪਹਿਲਾਂ ਤੋਂ ਆਪਾਂ ਘੋੜੇ ਰੱਖਦੇ ਹੀ ਆਏ ਹਾਂ।
ਤੁਹਾਡੇ ਪਰਿਵਾਰ 'ਚ ਸ਼ੁਰੂ ਤੋਂ ਘੋੜੇ ਨੇ, ਦਾਦਿਆਂ ਬਾਬਿਆਂ ਤੋਂ ਘੋੜੇ ਨੇ।
ਹਾਂਜੀ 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 ਹਾਂਜੀ, ਪਹਿਲਾਂ ਤੋਂ ਹੀ ਘੋੜੇ ਨੇ।
ਅੱਛਾ, ਫਿਰ ਕਦੇ ਪੁੱਛਿਆ ਕਿ ਆਪਣੇ ਦਾਦਿਆਂ ਬਾਬਿਆਂ ਨੂੰ ਕਿ ਬਾਬਾ ਜਦੋਂ ਸਹੁਰੇ ਜਾਣਾ ਨਾ ਬੇਬੇ ਨੂੰ, ਬੇਬੇ ਕੋਲ ਜੇ ਹਨਾ, ਉਦੋਂ ਘੋੜੇ ਘੋੜੀਆਂ ਤੇ ਜਾਣਾ ਹੁੰਦਾ ਵਾ ਕਿਵੇਂ, ਉਦੋਂ ਉਹ ਉਹ ਗੱਲਾਂ ਹੁੰਦੀਆਂ ਪਰਿਵਾਰ 'ਚ?
ਹਾਂਜੀ ਹਾਂਜੀ ਹੁੰਦੀਆਂ ਪਹਿਲਾਂ, ਕਿਉਂਕਿ ਸ਼ੁਰੂ ਤੋਂ ਹੀ
ਪਹਿਲਾਂ ਤਾਂ ਟਰਾਂਸਪੋਰਟੇਸ਼ਨ ਨਹੀਂ ਸੀ, ਪਹਿਲਾਂ ਇਹੀ ਸਾਧਨ ਸੀ, ਸਾਰੇ ਘੋੜਿਆਂ ਦੇ ਉੱਤੇ ਜਾਂਦੇ ਹੁੰਦੇ ਸੀ।
ਜ਼ਿਆਦਾਤਰ ਪਹਿਲਾਂ ਇਹ ਦਾਦੇ ਹੋਣੀ ਜਾਂ ਪੜਦਾਦਾ ਪਹਿਲਾਂ ਹੀ ਸਾਡੇ ਇਹੀ ਟਰਾਂਸਪੋਰਟ ਦਾ ਸਾਧਨ ਸੀਗਾ। ਸੋ ਪਹਿਲਾਂ ਤੋਂ ਹੀ ਇਹੀ ਰੱਖਦੇ ਆਏ ਹਾਂ, ਤਾਂ ਹੀ ਸ਼ੁਰੂ ਤੋਂ ਹੀ।
ਜਾਂ ਪੜ੍ਹਦੇ ਹੋ?
ਹਾਂਜੀ ਹਾਂਜੀ ਮੈਂ ਪਲੱਸ ਟੂ 'ਚ ਹਾਂ ਜੀ।
ਪਲੱਸ ਟੂ ਦੇ ਵਿੱਚ ਹੋ। ਅੱਛਾ, ਫਿਰ ਸਮਾਂ ਦਿੰਦੇ ਹੋ ਘੋੜਿਆਂ ਨੂੰ ਪੂਰਾ?
ਹਾਂਜੀ ਹਾਂਜੀ ਘੋੜਿਆਂ 'ਚ ਤਾਂ ਪੜ੍ਹਾਈ 'ਚ ਵੀ ਧਿਆਨ ਦੇਣਾ ਪੈਂਦਾ, ਘੋੜਿਆਂ 'ਚ ਵੀ ਫਿਰ ਟਾਈਮ ਨਿਕਲ ਜਾਂਦਾ ਜੀ। ਹਾਂਜੀ
ਅੱਛਾ, ਜਿਵੇਂ ਘੋੜਿਆਂ ਬਾਰੇ ਤੁਸੀਂ ਚਲੋ ਨੌਲੇਜ ਹੈਗੀ ਆ, ਅੱਗੇ ਹੋਰ ਨੌਲੇਜ ਗੇਨ ਕਰਨ ਵਾਸਤੇ ਘੋੜਿਆਂ ਬਾਰੇ ਜਾਂ ਜਾਨਵਰਾਂ ਬਾਰੇ ਕੋਈ ਸੋਚਿਆ ਕਿ ਇਸੇ ਹੀ ਲਾਈਨ ਤੇ ਪੜ੍ਹਾਈ ਕੀਤੀ ਜਾਵੇ, ਕਿਉਂਕਿ ਆ ਇਹ ਜਾਂ ਇਹਨਾਂ ਨੂੰ ਜਿਹੜੀ ਆ ਅੱਗੇ ਬਰੀਡਿੰਗ ਕਿਵੇਂ ਹੋਣੀ ਆ ਜਾਂ ਕਿ- ਕਿਵੇਂ ਇਹਨਾਂ ਦੀ ਬਰੀਡਿੰਗ ਕਰਨੀ ਆ ਜਾਂ ਕੀ ਕੀ ਪ੍ਰੋਬਲਮਸ ਘੋੜਿਆਂ ਨੂੰ ਆਉਂਦੀਆਂ ਨੇ, ਇਸ ਇਸ ਬਾਰੇ ਵੀ ਸਾਰੀ ਪੜ੍ਹਾਈ ਕੀਤੀ ਹੈ ਕਿ ਸੋਚਿਆ ਕਿ ਅੱਗੇ ਕਿਵੇਂ ਕਰਨਾ ਅੱਗੇ?
ਹਾਂਜੀ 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 ਮੇਰਾ ਵੱਡਾ ਬ੍ਰਦਰ ਹੈ ਜੀ, ਉਹ ਕਰ ਹੀ ਰਹੇ ਨੇ ਇਸੇ ਵੈਟਰਨਰੀ 'ਤੇ ਹੀ, ਵੈਟਰਨਰੀ।
ਅੱਛਾ, ਤੁਸੀਂ ਕਰ ਰਹੇ ਹੋ, ਆਜੋ ਤੁਸੀਂ ਵੀ ਆਜੋ। ਹਾਂ, ਉਹ ਅਗਰ ਤੁਸੀਂ ਕਰ ਰਹੇ ਹੋ, ਵੈਟਨਰੀ ਦਾ ਕਰ ਰਹੇ ਹੋ ਨਾਲ ਨਾਲ?
ਨਹੀਂ, ਮੇਰੇ ਬ੍ਰਦਰ ਆ ਜੀ, ਉਹਨਾਂ ਨੇ ਨਾਲ ਕੀਤਾ ਹੋਇਆ ਜੀ। ਬਾਕੀ ਜਿਹੜਾ ਹੈਗਾ ਮ ਬੁਖਾਰ ਜਾਂ ਹੋਰ ਸਾਰਾ ਮੈਡੀਕਲ ਦਾ ਹੈ ਨਾ ਜੀ, ਉਹ ਆਪਾਂ ਘਰੇ ਹੀ ਚੈੱਕ ਕਰ ਲਈਦਾ, ਕੋਈ ਐਂ ਨਹੀਂ ਹੁੰਦਾ ਗਾ ਵੀ ਜ਼ਿਆਦਾ। ਬਾਕੀ ਡਾਕਟਰ ਗੁਰਦਿੱਤ ਜੀ ਅਤੇ ਡਾਕਟਰ ਸਿੰਗਲਾ ਜੀ ਦੀ ਬਹੁਤ ਦੇਣ ਆ ਜੀ ਸਾਨੂੰ ਘੋੜਿਆਂ ਨਾਲ।
ਤੇ ਸਾਰੇ ਭਰਾ ਇਕੱਠੇ ਹੋ ਕੇ ਆਏ ਹੋ ਇੱਥੇ?
ਹਾਂਜੀ ਹਾਂਜੀ ਹਾਂਜੀ।
ਚਾਚੇ ਤਾਏ ਸਾਰੇ ਘੋੜੇ ਰੱਖੇ ਆ ਕਿ ਇਕੱਲਿਆਂ ਤੁਸੀਂ ਰਹੇ?
ਹਾਂਜੀ ਹਾਂਜੀ, ਸਾਂਝਾ ਪਰਿਵਾਰ ਆ ਜੀ ਸਾਰਾ, ਇਕੱਠੇ ਘੋੜੇ ਰੱਖਿਆ ਵੀਹ ਬਾਈ। ਹਾਂ ਜੀ, ਹਾਂਜੀ ਹਾਂਜੀ ਹਾਂਜੀ।
ਇਹ ਘੋੜੇ ਵਾਲੇ ਵੱਜਦੇ ਆ। ਚਲੋ ਚੰਗੀ ਗੱਲ ਹੈ ਕਿ ਪਰਿਵਾਰ ਵੀ ਸਾਂਝਾ ਹੋਣਾ ਚਾਹੀਦਾ, ਸਾਰੇ ਚਾਚੇ ਤਾਏ ਨੇ ਮੁੰਡੇ ਸਾਰੇ ਇਕੱਠੇ ਹੋ ਕੇ ਆਏ ਆ।
ਹਾਂਜੀ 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 ਹਾਂਜੀ।
ਅੱਛਾ, ਫਿਰ ਕਿੱਥੋਂ ਲੈ ਕੇ ਆਏ ਸੀ ਇਹਨੂੰ ਜਿਉਣੇ ਨੂੰ?
ਇਹ ਆਪਾਂ ਬੱਚਾ ਲਿਆ ਸੀਗਾ ਜੀ ਘੱਲ ਕਲਾਂ ਪਿੰਡ ਤੋਂ ਜੀ। ਹਾਂਜੀ, ਉਦੋਂ ਤਿੰਨ ਚਾਰ ਮਹੀਨਿਆਂ ਦਾ ਸੀਗਾ, ਨਾਲ ਮਾਂ ਲੈ ਕੇ ਆਂਦੀ ਸੀਗੀ। ਜਦੋਂ ਮਾਂ ਦੁੱਧ ਛਡਾਤਾ ਸੀ ਉਦੋਂ ਵਾਪਸ ਭੇਜਤੀ ਸੀਗੀ ਜੀ ਆਪਾਂ।
ਅੱਛਾ, ਭੇਜ ਦਿੱਤੀ ਸੀ ਬਾਹਰ ਵਿੱਚ।
ਹਾਂਜੀ ਹਾਂਜੀ।
ਫਿਰ ਇਹਨੂੰ ਕਿਵੇਂ, ਫਿਰ ਕੀ ਕੀ ਖੁਰਾਕ ਕਿਵੇਂ ਤਿਆਰ ਕੀਤਾ ਫਿਰ ਸ- ਤੁਸੀਂ ਤਿਆਰ ਕੀਤਾ ਜਾਂ ਅ, ਅ, ਮਾਤਾ ਮਾ- ਬਾਪੂ ਹੁਣਾਂ ਨੇ ਤਿਆਰ ਕੀਤਾ?
ਨਹੀਂ, ਸਾਰੇ ਪਰਿਵਾਰ ਦਾ ਹੀ, ਸਾਰੇ ਪਰਿਵਾਰ ਦਾ ਹੀ ਯੋਗਦਾਨ ਸੀਗਾ ਜੀ। ਜਦੋਂ ਮਗਰ ਪਰਿਵਾਰ ਦਾ ਯੋਗਦਾਨ ਹੋਵੇ ਜੀ, ਉਦੋਂ ਘੋੜਾ ਆਟੋਮੈਟਿਕ ਤਿਆਰ ਹੁੰਦਾ ਜੀ, ਹੱਥ ਫੇਰੀ ਹੁੰਦੀ ਰਹਿੰਦੀ ਹੈ ਜੀ, ਘੋੜਿਆਂ ਦੇ ਵਿੱਚ ਰਹੀਦਾ ਜੀ। ਹਾਂਜੀ ਹਾਂਜੀ।
ਅੱਛਾ, ਪਹਿਲੀ ਵਾਰੀ ਕਦੋਂ ਫਿਰ ਸ਼ੋਅ 'ਚ ਖੜਿਆ ਤੇ ਕ- ਉਹ ਪਹਿਲੀ ਪਹਿਲੀ ਵਾਰੀ ਨਾਮ ਜਿੱਤ ਲਿਆ?
ਪਹਿਲੀ ਵਾਰੀ ਦੋ ਦੰਦ 'ਚ ਲੜਿਆ ਸੀਗਾ ਜੀ, ਉਦੋਂ ਚੈਂਪੀਅਨ ਬਣ ਗਿਆ ਸੀਗਾ ਜੀ।
ਪਹਿਲੀ ਵਾਰੀ ਜੀ ਚੈਂਪੀਅਨ ਬਣ
ਪਹਿਲੀ ਵਾਰੀ 'ਚ ਹੀ, ਹਾਂਜੀ, ਉਹ ਦੋ ਦੰਦ 'ਚ ਬਣਿਆ ਸੀ ਚੈਂਪੀਅਨ ਜੀ। ਉਦੋਂ ਬਾਅਦ ਸਟੈਲਨ ਕੈਟਾਗਰੀ 'ਚ ਆ ਗਿਆ ਚਾਰ ਦੰਦ 'ਚ ਜੀ। ਉਦੋਂ ਬਾਅਦ ਫਿਰ ਚੈਂਪੀਅਨ ਹੀ ਆਲ ਇੰਡੀਆ ਸ਼ੋਅ ਚੈਂਪੀਅਨ ਬਣਿਆ ਜੀ।
ਗਿਆ, ਆਲ ਇੰਡੀਆ ਸ਼ੋਅ ਚੈਂਪੀਅਨ ਬਣਿਆ ਹੈ।
ਹਾਂਜੀ ਹਾਂਜੀ ਹਾਂਜੀ, ਆਲ ਇੰਡੀਆ ਜੀ। ਕਿਉਂਕਿ ਕਈ ਹੁਣ ਮਤਲਬ ਕਿ ਸ਼ੋਆਂ 'ਚ ਇਹਨੂੰ ਮਤਲਬ ਕਿ ਤਿੰਨ ਸਾਲ ਵਾਸਤੇ ਬੈਨ ਕਰਤਾ ਜੀ ਕਿ ਤਿੰਨ ਸਾਲ ਵਾਸਤੇ ਨਹੀਂ ਪਾ ਸਕਦੇ ਜੀ ਆਪਾਂ। ਉਸ ਤੋਂ ਬਾਅਦ
ਉਦੋਂ ਕਿਸੇ ਹੋਰ ਨੂੰ ਵੀ ਮੌਕਾ ਮਿਲ ਸਕੇ ਵੀ ਹੋਰਾਂ ਘੋੜਿਆਂ
ਹਾਂ, ਨਹੀਂ ਨਹੀਂ, ਇਹ ਵੀ ਚੰਗੀ ਗੱਲ ਹੈ ਕਿ ਇਹਨਾਂ ਤੁਹਾਡਾ ਹੀ ਘੋੜਾ ਚੈਂਪੀਅਨ ਬਣੀ ਜਾਵੇ, ਹਨਾ।
ਹਾਂਜੀ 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 ਹਾਂਜੀ, ਇਹ ਤਾਂ ਹੈ ਜੀ। ਤਾਂ ਹਾਂਜੀ,
ਹੋਰਾਂ ਨੂੰ ਵੀ ਚਲੋ ਮੌਕਾ ਦੇਣਾ ਚਾਹੀਦਾ ਹੈ।
ਅੱਛਾ, ਫਿਰ ਅ, ਕਿੰਨੇ ਜਾਨਵਰ ਰੱਖੇ?
ਬਾਕੀ ਇਹਦੇ ਰਿਜ਼ਲਟਾਂ ਦੀ ਗੱਲ ਕਰੀਏ ਜੀ, ਰਿਜ਼ਲਟ ਜਿੰਨਾ ਇਹ ਸੁੰਦਰ ਹੈ ਜੀ, ਉਦੋਂ ਜ਼ਿਆਦਾ ਬਿਊਟੀ ਆਪਦੇ ਬੱਚਿਆਂ 'ਚ ਲਿਆ ਰਿਹਾ ਜੀ। ਬਹੁਤ ਯੋਗਦਾਨ ਆ ਜੀ ਇਹਦਾ ਗਾਂਹ ਰਿਜ਼ਲਟਾਂ 'ਚ ਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਫਿਰ ਅੱਗੇ ਵੀ ਸੋਚਿਆ ਕਿ ਹੋਰ ਜਾਨਵਰ ਰੱਖਣੇ ਆ ਕਿ?
ਹਾਂ, ਅੱਗੇ ਸ਼ੋਆਂ ਵਾਸਤੇ ਬੱਚੇ ਤਿਆਰ ਕਰ ਰਹੇ ਆ ਜੀ, ਅੱਗੇ ਆਉਣਗੇ, ਇਹਦੇ ਬੱਚੇ ਵੀ ਆਉਣਗੇ। ਇੱਕ ਆਪਣੇ ਕੋਲ ਜੂਬਾ ਘੋੜਾ, ਉਹਦੇ ਬੱਚੇ ਵੀ ਆਉਣਗੇ ਜੀ ਅੱਗੇ ਜੀ।
ਅੱਛਾ ਇਹ ਬਾਈ ਜੀ, ਤੁਸੀਂ ਵੀ ਆ ਜਾਓ ਅੱਗੇ ਅੱਗੇ।
ਇਹ ਮੁ- ਮੁੰਡਿਆਂ ਨੂੰ ਬਾਹਰ ਜਾਣ ਦਾ ਬੜਾ ਸ਼ੌਂਕ ਹੁੰਦਾ ਕਿ ਬਾਹਰ ਜਾਣਾ ਵਾ, ਇੱਥੇ ਕੋਈ ਕੰਮ ਕਾਰ ਨਹੀਂ ਹੈਗਾ। ਤੇ ਕਿਵੇਂ ਆ ਹੁਣ ਤੁ- ਤੁਹਾਡਾ ਵੀ ਹੈਗਾ ਕਿ ਬਾਹਰ ਜਾਣ ਦਾ, ਕਿ ਵੀ ਇਹ ਘੋੜਿਆ ਘੋੜਾ ਬਰੀਡਿੰਗ ਵਧੀਆ, ਇੱਥੇ ਕੰਮ ਚੱਲ ਰਿਹਾ ਵਧੀਆ, ਸੋਹਣਾ ਕੰਮ ਚੱਲ ਰਿਹਾ?
ਨਹੀਂ ਨਹੀਂ ਬਈ, ਕਰਨ ਵਾਲਿਆਂ ਵਾ- ਨਹੀਂ ਨਹੀਂ ਬਈ, ਇਹਦਾ ਸ਼ੌਂਕ ਵਾਸਤੇ ਤਾਂ ਸਭ ਕੁਝ ਹੈਗਾ ਇੱਥੇ, ਮਤਲਬ ਸ਼ੌਂਕ ਹੈਗਾ ਇੱਥੇ ਵੀ ਸਭ ਕੁਝ ਹੈਗਾ। ਬਾਹਰ ਜਾਣ ਦਾ ਕੋਈ ਜ਼ਰੂਰੀ ਨਹੀਂਗਾ, ਚਲੋ ਠੀਕ ਹੈ ਵੀ ਜਾਈ ਜਾਂਦੇ ਆ ਬਾਹਰ, ਅਗਲਿਆਂ ਦੀ ਹਨਾ ਹੁੰਦੀ ਆ, ਪਰ ਆਪਾਂ ਨੂੰ ਕੋਈ ਸ਼ੌਂਕ ਸ਼ੂਕ ਨਹੀਂ ਹੈਗਾ ਬਾਹਰ। ਆਪਾਂ ਜਿਹੜਾ ਸ਼ੌਂਕ ਆ ਬਸ ਘੋੜਿਆਂ ਦਾ ਹੀ ਆ ਆਪਾਂ ਨੂੰ।
ਘੋੜਿਆਂ ਦਾ ਸ਼ੌਂਕ ਆ।
ਹਾਂਜੀ ਹਾਂਜੀ, ਘੋੜਿਆਂ ਦਾ ਸ਼ੌਂਕ ਆ ਆਪਾਂ ਨੂੰ।
ਅੱਛਾ, ਫਿਰ ਕਿੰਨੇ ਹੋਰ ਜਾਨਵਰ ਕਿੰਨੇ ਰੱਖੇ ਆ?
ਘਰੇ ਹੈਗੇ ਆ ਬਾਈ ਤੇਈ ਜਾਨਵਰ ਇਹਨਾਂ।
ਅੱਛਾ, ਕਿ ਲੜਦੇ ਤੇ ਨਹੀਂ? ਜਾਂ ਸੁੱਤਾ ਵਾਂ ਮੈਂ ਵੀ ਸਵੇਰੇ ਦਾਣਾ ਤੂੰ ਪਾਇਆ ਏ ਬਈ, ਜਾ ਕੇ ਹਾਂ ਸੇਵਾ ਕਰਿਆ, ਕਿ ਵੰਡੇ ਜਾਨਵਰ ਵੀ ਇਹਨਾਂ ਨੂੰ ਤੂੰ ਪਾਉਣਾ, ਇਹਨਾਂ ਨੂੰ ਮੈਂ ਪਾਉਣਾ?
ਨਹੀਂ ਨਹੀਂ, ਇਹ ਇਹ ਗੱਲਾਂ ਜਦੋਂ ਜਿੱਥੇ ਘੋੜੇ ਆ ਜੀ, ਉਹ ਪਰਿਵਾਰਾਂ 'ਚ ਬਹੁਤ ਘੱਟ ਹੈਗਾ ਜੀ ਇਹ, ਉੱਥੇ ਹਰੇਕ ਕੰਮ ਸਾਂਝਾ ਜੀ। ਘੋੜਿਆਂ 'ਚ ਵਿੱਚ ਇਹ ਇਕੱਲੇ ਬੰਦਿਆਂ ਦਾ ਕੰਮ ਨਹੀਂ ਗਾ ਜੀ, ਨਾਲ ਬਜ਼ੁਰਗ ਸਭ ਸਾਰੇ ਪਰਿਵਾਰ ਹੀ ਵਿੱਚ ਰਲ ਕੇ ਦਾਣਾ ਪਾਣੀ ਪਾਉਣਗੇ ਤਾਂ ਘੋੜਾ ਤਿਆਰ ਹੋਊਗਾ ਜੀ।
ਮੇਨ ਬਈ ਇਹਨਾਂ ਤੋਂ ਮੋਹ ਦਾ ਹੀ ਹੁੰਦਾ ਹੈਗਾ, ਮੋਹ ਵਾਲੇ ਜਾਨਵਰ ਆ ਇਹ ਬਸ, ਪਿਆਰ ਵਾਲੇ।
ਆਟੋਮੈਟਿਕ ਹੀ ਘੋੜਾ ਤਿਆਰ।
ਉਹ ਜਿਹਾ ਟੱਬਰ 'ਚ ਵੀ ਸਾਰੇ 'ਚ ਮੋਹ ਪਿਆਰ ਹੀ ਆ ਬਸ।
ਅੱਛਾ, ਫਿਰ ਗੇੜਾ ਗੂੜਾ ਮਾਰਨ ਵੀ ਸ਼ਾਮਾਂ ਨੂੰ ਜਾਂਦੇ ਹੁੰਦੇ ਘੋੜੇ ਲੈ ਕੇ ਕਿ ਕਿਵੇਂ ਆ?
ਹਾਂਜੀ ਹਾਂਜੀ।
ਅੱਛਾ, ਇਹਦੇ ਬਾਰੇ ਹੋਰ ਜਾਣਕਾਰੀ ਅ, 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 ਦਿਓ ਕਿ ਹੋਰ ਕੀ ਕੀ ਖਾਸੀਅਤ ਨੇ ਜਿਉਣਿਆਂ ਦੇ ਵਿੱਚ।
ਇਹਦੇ ਅੱਗੇ ਆਪਾਂ ਬੱਚੇ ਹੁਣ ਜਿਵੇਂ ਇਹਦੀ ਆਪਦੀ ਹਾਈਟ ਬਹੁਤ ਹੈ ਜੀ, ਲੈਂਥ ਇਹਦੀ ਅਠਾਹਠ ਪਲੱਸ ਫੱਟੀ ਵਾਲੀ ਹਾਈਟ ਹੈ ਜੀ, ਫੱਟੀ ਵਾਟਰ ਸਕੇਲ ਨਾਲ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੀ ਅਠਾਹਠ ਪਲੱਸ ਹਾਈਟ ਹੈ ਜੀ ਹੁਣ ਇਸ ਟਾਈਮ ਤੇ।
ਕਿੰਨੀ ਹਾਈਟ ਹੈ ਇਹਦੀ?
ਹਾਂ, ਇਹਦੀ ਹਾਈਟ ਹੋ ਗਈ, ਲੈਂਥ ਹੋ ਗਈ ਤੇ ਬਾਕੀ ਇਹਦੀ ਪਿੰਕਨੈਸ ਬਿਊਟੀ, ਇਹ ਨੈਚੁਰਲ ਸਪੋਟਲੈਸ ਹੈ ਜੀ, ਕੋਈ ਇੱਕ ਇਹਦੇ ਤੇ ਸਿੰਗਲ ਕਾਲਾ ਦਾਗ ਵੀ ਨਹੀਂ, ਉਸ ਨੈਚੁਰਲ ਸਪੋਟਲੈਸ ਹੈ ਜੀ ਇਹ। ਤੇ ਅੱਗੇ ਬੱਚੇ ਵੀ ਇਹਦੇ ਸਪੋਟਲੈਸ ਹੀ ਆ ਰਹੇ ਆ। ਆਪਣੇ ਘਰੇ ਇਹਦੀ ਇੱਕ ਬਸ਼ੇਰੀ ਹੈ ਜੀ ਕੂੰਜ ਨਾਮ ਕਰਕੇ, ਉਹ ਹੁਣ ਹਜੇ ਦੁੱਧ ਦੰਦ ਵਿੱਚ ਆ ਤੇ ਉਹਦੀ ਪੈਂਹਠ ਇੰਚ ਹਾਈਟ ਹੋ ਚੁੱਕੀ ਹੈ ਜੀ। ਹਾਂਜੀ, ਉਹ ਵੀ ਵਾਪਸ ਅੱਗੇ ਆਪਾਂ ਬੱਚੇ ਅੱਗੇ ਦੀ ਅੱਗੇ ਸ਼ੋਆਂ 'ਚ ਇਹਦੇ ਆ ਰਹੇ ਆ ਹੁਣ, ਬਾਕੀ ਤਿਆਰ ਕਰ ਰਹੇ।
ਅੱਛਾ, ਆਹ ਸਾਰੇ ਇਨਾਮ ਮੇਰੇ ਜਿਉਣੇ ਦੇ ਆ,
ਹਾਂਜੀ ਹਾਂਜੀ ਜੀ,
ਹਾਂਜੀ, ਇਹ ਚੈਂਪੀਅਨ।
ਇਹ ਨਾਮ ਵੀ ਵਿਖਾ ਦੇਣੇ ਤੁਹਾਨੂੰ। ਆਜੋ ਆਜੋ ਭਰਾ ਜੀ, ਥੱਲੇ ਆਜੋ।
ਹਾਂਜੀ ਹਾਂਜੀ।
ਇਹ ਨਾਮ ਸਾਰੇ ਆ ਦੇਖੋ ਕਿ ਕਿਤੇ ਕਈ ਵਾਰੀ ਇਹ ਵੀ ਹੁੰਦਾ ਕਿ ਕਈ ਬਹੁਤ ਸਾਰੇ ਕਹਿ ਵੀ ਕਹਿੰਦੇ ਮੇਰਾ ਘੋੜਾ ਇਦਾਂ, ਮੇਰਾ ਘੋੜਾ, ਤੇ ਨਾ ਬਾਈ ਉਹਨਾਂ ਨੇ ਸਾਰੇ ਨਾਮ ਵੀ ਰੱਖੇ ਨੇ ਕਿ ਇਹ ਨਾਮ ਦਿੱਤੇ ਨੇ। ਬਾਈ ਉਹ ਜਿਹੜਾ ਇੰਡ- ਅਹ ਪੂਰੇ ਭਾਰਤ ਦੇ ਵਿੱਚੋਂ ਇਨਾਮ ਜਿਹੜਾ ਤੁਸੀਂ ਕਹਿ ਰਹੇ ਸੀ ਉਹ ਵੀ ਲਿਆਂਦਾ ਨਾਲ? ਹਾਂ
ਸਾਰੇ ਮੈਂ ਆਲ ਇੰਡੀਆ ਸ਼ੋਅ, ਮਤਲਬ ਜਿੰਨੇ ਆਪਣੇ ਪੰਜਾਬ 'ਚ ਹੀ ਮੇਨ ਹੁੰਦੇ ਆ ਸ਼ੋਅ ਹੀ, ਉਹਨਾਂ ਦੇ ਜਿੰਨੇ ਵੀ ਸ਼ੋਅ ਹੋਏ ਆ ਉਹਨਾਂ ਸਾਰਿਆਂ 'ਚੋਂ ਹੀ ਚੈਂਪੀਅਨ ਬਣ ਗਿਆ।
ਜਿੰਨੇ ਵੀ ਹੋਏ ਆ ਜੀ,
ਸੋ ਆਲ ਇੰਡੀਆ ਦਾ ਤਾਂ ਕਰਕੇ ਵੀ ਚੈਂਪੀਅਨ ਹੀ ਆਲ ਇੰਡੀਆ ਦਾ, ਇਹ best animal of the show ਵੀ ਬਣ ਚੁੱਕਿਆ ਜੀ।
ਹਾਂ, ਦੇਖੋ।
ਮਤਲਬ ਜਿੰਨੇ ਨੁਕਰੇ ਆ
ਅੱਛਾ, ਨੈਸ਼ਨਲ ਐਨੀਮਲ ਆਫ the show ਆ ਇਹ ਕਰ ਆ ਦਿਖਾ ਦਿਓ ਅਮਨ।
ਜੋ ਨੁਕਰਿਆਂ ਦੇ ਵਿੱਚ ਘੋੜੀਆਂ, ਘੋੜੇ, ਬੱਚੇ ਜਿੰਨਾਂ 'ਚ ਵੀ ਹੈਗਾ ਜੀ, ਉਹਨਾਂ 'ਚ ਬੈਸਟ ਬਣਿਆ ਜੀ ਸਾਰਿਆਂ 'ਚੋਂ।
ਉਹਨਾਂ ਨੁਕਰਿਆਂ ਦਾ ਵੀ ਗਾਂ ਚੈਂਪੀਅਨ ਦਾ ਵੀ, ਜਿਹੜੇ ਚੈਂਪੀਅਨ ਆਏ ਆ ਉਹਨਾਂ ਦਾ ਵੀ ਗਾਂ ਚੈਂਪੀਅਨ ਬਣਿਆ।
ਹਾਂ, ਬੈਸਟ ਆ ਜੀ ਉਹਨਾਂ ਦਾ।
ਅੱਛਾ, ਨੁਕਰਿਆਂ ਦਾ ਵੀ ਚੈਂਪੀਅਨ ਆਏ ਆ।
ਹਾਂਜੀ ਹਾਂਜੀ, ਉਹ ਮਿਲਿਆ ਜੀ, ਬੈਸਟ ਐਨੀਮਲ ਦਾ ਅਵਾਰਡ ਮਿਲਿਆ ਵਾ।
ਦੇਖੋ ਇਹ ਇਹ ਤੁਸੀਂ ਬੈਸਟ ਐਨੀਮਲ ਦਾ ਅਵਾਰਡ ਇਹਨੂੰ ਮਿਲਿਆ ਹੈ ਕਿ ਜਿਹੜੇ ਨੁਕਰੇ ਘੋੜੇ ਘੋੜੀਆਂ ਨੇ ਉਹਨਾਂ ਦਾ ਵੀ ਚੈਂਪੀਅਨ ਇਹ ਆ ਘੋੜਾ Jiyona. ਤਾਂ ਦੇਖ ਸਕਦੇ ਹੋ ਕਿ ਇਹ ਸ਼ੌਂਕ ਆ, ਇਹ ਸ਼ੌਂਕ ਅੱਜ ਕੱਲ੍ਹ ਜਿਵੇਂ ਅਰਸ਼ਦੀਪ ਨੇ ਦੱਸਿਆ, ਅਰਸ਼ਦੀਪ ਹੀ ਇਹਦਾ ਨਾਮ, ਹਾਂ, ਜਿਵੇਂ ਅਰਸ਼ਦੀਪ ਨੇ ਦੱਸਿਆ ਜਦ ਉਹ ਨੌਜਵਾਨਾਂ ਨੇ ਬ੍ਰਦਰ ਨੇ ਦੱਸਿਆ ਕਿ ਲੋਕਾਂ ਨੂੰ ਬਾਹਰ ਜਾਣ ਦਾ ਸ਼ੌਂਕ ਹੈ, ਨੌਜਵਾਨਾਂ ਨੂੰ ਬਹੁਤ ਸਾਰਾ ਸ਼ੌਂਕ ਹੈ ਕਿ ਬਾਹਰ ਜਾਣਾ, ਪਰ ਇੱਥੇ ਵੀ ਜਿਹੜਾ ਵਾ ਰੁਪਈਆ ਤੁਸੀਂ ਪੰਤਾਲੀ ਲੱਖ ਲਾ ਕੇ ਡੌਂਕੀਆਂ ਲਾ ਲਾ ਕੇ ਬਾਹਰ ਜਾ ਰਹੇ ਹੋ ਤੇ ਇਹ ਵੀ ਨਹੀਂ ਪਤਾ ਵਾਪਸ ਮੁੜਨਾ ਕਿ ਨਹੀਂ ਮੁੜਨਾ। ਬਹੁਤ ਸਾਰੇ ਅਜਿਹੇ ਜਿਹੜੇ ਹੈਗੇ ਆ ਨੌਜਵਾਨ ਆ, ਉਹ ਵਾਪਸ ਵੀ ਨਹੀਂ ਮੁੜੇ। ਥੋੜੇ ਦਿਨ ਪਹਿਲਾਂ ਦੀ ਖਬਰਾਂ ਵੀ ਅਸੀਂ ਸੁਣੀਆਂ ਕਿ ਡੌਂਕੀਆਂ ਲਾ ਲਾ ਬਾਹਰ ਜਾ ਰਹੇ ਨੇ, ਵਾਪਸ ਨਹੀਂ ਆ ਰਹੇ। ਪਰ ਇੱਕ ਇਹ ਇਹ ਕਿੱਤਾ ਵਾ ਜਿਹੜਾ ਤੁਸੀਂ ਕਮਾਈ ਵੀ ਕਰ ਸਕਦੇ ਹੋ, ਵਧੀਆ ਕਮਾਈ ਕਰ ਸਕਦੇ ਹੋ ਤੇ ਨਾਲ ਦੀ ਨਾਲ ਤੁਹਾਡਾ ਸ਼ੌਂਕ ਵੀ ਪੂਰਾ ਹੋ ਸਕਦਾ। ਕਿਉਂ ਬਾਈ ਜੀ, ਕਮਾਈ ਵੀ ਵਧੀਆ ਹੁੰਦੀ ਘੋੜਿਆਂ ਦੇ ਵਿੱਚ?
ਕਮਾਈ ਵੀ ਵਧੀਆ ਹੁੰਦੀ ਹੈ ਜੀ, ਜੇਕਰ ਇਹਨੂੰ ਕੁਛ ਖਿਲਾਵਾਂਗੇ ਤਾਂ ਅੱਗੇ ਕਮਾਈ ਵੀ ਦੇਣਗੇ ਜੀ ਇਹ। ਜੇਕਰ ਆਪਾਂ ਜਦੋਂ ਸੰਭਾਲ ਹੀ ਨਾ ਕੀਤੀ, ਦੇਖਿਆ ਹੀ ਨਾ, ਸ਼ਾਮ ਨੂੰ ਸੁਬਾਹ ਦੇਖਿਆ ਹੀ ਨਹੀਂ ਬਿਜ਼ਨਸ।
ਬਿਲਕੁਲ, ਸੇਵਾ ਕੀਤੀ ਹੋਈ ਆ। ਕੋਈ ਵੀ ਬਿਜ਼ਨਸ ਹੈ, ਬਿਜ਼ਨਸ ਹੀ ਹੈ, ਕੋਈ ਵੀ ਬਿਜ਼ਨਸ ਹੈ, ਪੈਸੇ ਪੈਸੇ ਲਾਵਾਂਗੇ, ਇਨਵੈਸਟ ਕਰਾਂਗੇ, ਫਿਰ ਹੀ ਹੋਣਾ ਸਾਰਾ ਕੁਝ।
ਹਾਂਜੀ ਹਾਂ
ਜਦੋਂ ਆਪਣਾ ਸ਼ੌਂਕ ਬਿਜ਼ਨਸ ਬਣ ਜਾਂਦਾ ਨਾ ਜੀ, ਉਦੋਂ ਪੈਸਾ ਫਿਰ ਆਉਂਦਾ ਹੀ ਆਪ ਖੁਦ ਹੀ।
ਹਾਂ ਹਾਂ, ਬਿਲਕੁਲ ਬਿਲਕੁਲ, ਇਹ ਇਹ ਤਾਂ ਹੈਗਾ ਹੀ ਹੈ।
ਆਉਂਦਾ। ਹਾਂਜੀ,
ਇਹ ਨਹੀਂ ਵੀ ਕਈ ਵਾਰੀ ਹੁੰਦਾ ਕਿ
ਇਹ ਕਈ ਹੁਣ ਕਹਿ ਦਿੰਦੇ ਆ ਜੀ ਕਿ ਸ਼ੌਂਕ ਹੀ ਆ ਇਕੱਲਾ ਹੀ, ਸ਼ੌਂਕ ਨਾਲ ਵੀ ਨਹੀਂ ਹੁੰਦਾ ਜੀ। ਚਾਰ ਕੁ ਦਿਨ ਸ਼ੌਂਕ ਹੁੰਦਾ ਜੀ, ਮੁੜ ਕੇ ਲਹਿ ਵੀ ਜਾਂਦਾ ਜੀ। ਜੇ ਇਹਨੂੰ ਵਪਾਰ ਵਾਲੇ ਪਾਸੇ ਲੈ ਕੇ ਜਾਵਾਂਗੇ ਤਾਂ ਸ਼ੌਂਕ ਵੀ ਪੂਰਾ ਹੁੰਦਾ ਤੇ ਆਪਣਾ ਜਿਹੜਾ ਸਰਕਲ ਵੀ ਚੱਲੀ ਜਾਂਦਾ ਰਹਿੰਦਾ ਵਪਾਰ ਦਾ ਜੀ, ਉਹ ਵੀ ਚੱਲ।
ਚੱਲਦਾ ਵਧੀਆ, ਫਿਰ
ਵੈਸੇ ਚਲੋ ਠੀਕ, ਹਾਂਜੀ, ਆਪਾਂ ਵੈਸੇ ਜ਼ਿਆਦਾ ਬਰੀਡਿੰਗ ਦਾ, ਆਪਣਾ ਬਰੀਡਿੰਗ ਦਾ ਕੰਮ।
ਹਾਂਜੀ ਹਾਂਜੀ। ਆਪਣਾ ਬਰੀਡਿੰਗ ਦਾ ਪਰਪਸ ਆ ਕਿ ਆਪਾਂ ਬੱਚੇ ਗਾਂਹ ਵਧੀਆ ਲਿਆਈਏ, ਸ਼ੋਆਂ 'ਚ ਪਾਈਏ ਜੀ, ਨਾਮ ਬਣੇ ਜੀ। ਆਪਾਂ ਨੂੰ ਨਾਮ ਤੱਕ ਆਈ, ਕੋਈ ਵਪਾਰ ਦਾ ਜ਼ਿਆਦਾ ਹੈ ਨਹੀਂ। ਹਾਂਜੀ ਹਾਂ, ਨਾਲ ਦੀ ਨਾਲ ਵਪਾਰ।
ਵਪਾਰ ਵੀ ਤਾਂ ਨਾਲ ਦੀ ਨਾਲ ਹੁੰਦਾ ਰਹਿੰਦਾ। ਕੋਈ ਤੁਹਾਡੇ ਕੋਲ ਬਹੁਤ ਸਾਰੇ ਖਰੀਦਣ ਵੀ ਆਉਂਦੇ ਹੋਣਗੇ ਕਿ ਬਾਈ ਇਹ ਸੋਹਣਾ ਬੱਚਾ ਇਹ ਸਾਨੂੰ ਦੇ ਦਿਓ, ਹਨਾ?
ਹਾਂਜੀ ਹਾਂਜੀ। ਹਾਂ ਸੁਣੋ।
ਸੋਹਣਾ ਕੋਈ ਹੋ ਜਾਂਦੀ ਹੈ ਡੀਲ ਤਾਂ ਆਪਾਂ ਸੋਹਣੀ ਕਰ ਲੈਂਦੇ ਹਾਂ ਜੀ ਕੋਈ ਘਰ।
ਚਲੋ ਚੰਗੀ ਗੱਲ ਹੈ ਨਾ, ਨਾਲ ਦੀ ਨਾਲ ਪਾਕਟ ਮਨੀ ਵੀ ਚੱਲਦੀ ਰਹਿੰਦੀ ਕਿ ਪਾਪਾ ਆਹ ਬੱਚਾ ਮੈਂ ਵੇਚਿਆ ਹੈ।
ਹਾਂਜੀ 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 ਹਾਂਜੀ।
ਡੀਲ ਕਰਦੇ ਫਿਰ ਅਰਸ਼ਦੀਪ?
ਹਾਂਜੀ ਹਾਂਜੀ, ਆਪਾਂ ਮਤਲਬ ਬਰੀਡਿੰਗ ਦੇ ਜ਼ਿਆਦਾ ਬੱਚੇ ਜਿਹੜੇ ਕੋਈ ਇੱਕ ਅੱਧਾ ਬੱਚਾ ਆਪਾਂ ਜਦੋਂ ਹੁੰਦੀ ਆ।
ਚੰਗੇ ਸ਼ੋਆਂ ਵਾਲੇ ਬੱਚੇ ਆਪਾਂ ਗਾਂਹ ਅੱਗੇ ਲਿਜਾ ਬਾਹਰ ਭੇਜਦੇ ਹਾਂ ਜੀ, ਜਿਵੇਂ ਮਹਾਰਾਸ਼ਟਰ ਹੋ ਗਿਆ ਜਾਂ ਯੂਪੀ ਹੋ ਗਿਆ, ਇੱਧਰ ਹੋ ਗਿਆ ਜੀ, ਇੱਧਰ ਭੇਜਦੇ ਹਾਂ ਜੀ ਸ਼ੋਆਂ ਵਾਲੇ ਬੱਚੇ, ਕਿਉਂਕਿ ਉੱਧਰ ਜ਼ਿਆਦਾ ਨੁਕਰੇ ਘੋੜੇ ਨਹੀਂ ਬੱਚੇ ਸ਼ੋਆਂ ਵਾਲੇ।
ਬਹੁਤ ਸਾਰੀ ਡਿਮਾਂਡ ਵੀ, ਜਦੋਂ ਚੈਂਪੀਅਨ ਘੋੜਿਆਂ ਦੀ ਡਿਮਾਂਡ ਵੀ ਬੜੀ ਹੁੰਦੀ ਕਿ ਬਾਈ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਵੱਡੀਆਂ ਵੱਡੀਆਂ ਕੰਪਨੀਆਂ ਵੀ ਆਉਂਦੀਆਂ, ਆਉਂਦੀ ਡਿਮਾਂਡ?
ਹਾਂਜੀ ਹਾਂਜੀ। ਡਿਮਾਂਡਾਂ ਆਉਂਦੀਆਂ ਜੀ, ਪਰ ਆਪਾਂ ਨੂੰ ਚੱਕਰ ਇਹ ਆ ਵੀ ਆਪਾਂ ਬਰੀਡਿੰਗ ਵਾਸਤੇ ਜਿਹੜਾ ਘੋੜਾ ਰੱਖਿਆ ਜੀ, ਉਹ ਆਪਾਂ ਨਾ ਹੀ ਕਦੇ ਸੇਲ ਕੀਤਾ ਹਨਾ, ਨਾ ਕਦੇ ਸੋਚਣਾ ਹੀ ਹੈ ਸੇਲ ਬਾਰੇ, ਕਿਉਂਕਿ ਆਪਾਂ ਜੋ ਉਹਨਾਂ ਨੇ ਤਿਆਰ ਕਰਨਾ ਉਹ ਆਪਾਂ ਕਰਕੇ ਦਿਖਾਈਏ ਜੀ, ਪੰਜਾਬ ਕਰਕੇ ਦਿਖਾਵੇ।
ਸਹੀ ਗੱਲ ਹੈ, ਨਾਲੇ ਪੰਜਾਬ ਦਾ ਨਾਮ ਹੋਊਗਾ।
ਹਾਂ।
ਤਾਂ ਬਿਲਕੁਲ ਇਹ ਨੌਜਵਾਨ ਤੁਸੀਂ ਦੇਖ ਸਕਦੇ ਹੋ, ਸ਼ੌਂਕ ਵੀ ਪੂਰਾ ਕਰ ਰਹੇ ਨੇ, ਬਿਜ਼ਨਸ ਵੀ ਹੈ ਤੇ ਅੱਗੇ ਬਰੀਡਿੰਗ ਵੀ ਕਰ ਰਹੇ ਨੇ, ਘੋੜਾ ਵੀ ਚੈਂਪੀਅਨ ਆ। ਤੇ ਇਹਨਾਂ ਦਾ ਕਹਿਣਾ ਹੈ ਕਿ ਅੱਗੇ ਜਿਹੜਾ ਵਾ ਆਪਣੇ ਤੁਸੀਂ ਜੇਕਰ ਕਿਸੇ ਨੇ ਉਹ ਕਿੱਤਾ ਕਰਨਾ ਹੈ ਤਾਂ ਇਹ ਕਿੱਤੇ ਨੂੰ ਜਿਹੜਾ ਵਾ ਉਹ ਵੀ ਪ੍ਰਫੁੱਲਤ ਕਰਨਾ ਚਾਹੀਦਾ ਹੈ। ਕਿੱਤੇ ਨੂੰ ਜਿਹੜਾ ਸਰਕਾਰਾਂ ਨੂੰ ਵੀ ਚਾਹੀਦਾ ਉਹ ਵੀ ਪ੍ਰਫੁੱਲਤ ਕਰਨ, ਤੇ ਇਹ ਨੌਜਵਾਨ ਜਿਹੜੇ ਨੇ ਇਹ ਕਰ ਰਹੇ ਨੇ ਕੰਮ, ਇਹਨਾਂ ਨੂੰ ਵੀ ਕਿਤੇ ਨਾ ਕਿਤੇ ਹੌਸਲਾ ਅਫਜ਼ਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Shri Muktsar Sahib.